ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਠੀਕ ਠਾਕ ਹੋਵੋਗੇ, ਹਮੇਸ਼ਾ ਵਾਂਗ ਚੜ੍ਹਦੀ ਕਲਾ 'ਚ ਹੋਵੋਗੇ। ਕਿਸੇ ਦਾ ਸਵਾਲ ਸੀਗਾ ਮੈਨੂੰ ਕਿ ਸਿਆਣੇ ਲੋਕ ਅਕਸਰ ਸਾਨੂੰ ਜਦੋਂ ਸਮਝਾਉਣ ਲੱਗਦੇ ਆ, ਸਲਾਹਾਂ ਦੇਣ ਲੱਗਦੇ ਆ, ਆਪਾਂ ਕੋਈ ਆਪਣੀ ਉਹਨਾਂ ਨਾਲ ਗੱਲ ਕਰਦੇ ਆ ਪਰੇਸ਼ਾਨੀ ਵਾਲੀ ਜਾਂ ਕੋਈ ਕਿਸੇ ਵੀ ਹੋਰ ਇਸ ਤਰ੍ਹਾਂ ਦੀ ਉਲਝਣ ਜਿਹੀ ਵਾਲੀ ਗੱਲ ਆਪਾਂ ਕਿਸੇ ਨਾਲ ਕਰਦੇ ਆ, ਤੇ ਉਹ ਸਾਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ, ਤੂੰ ਚੁੱਪ ਰਹਿਣਾ ਸੀ, ਤੂੰ ਚੁੱਪ ਹੋ ਜਾਣਾ ਸੀ। ਤੇ ਉਦੋਂ ਉਹਨਾਂ ਨੂੰ ਲੱਗਦਾ, ਉਹਨਾਂ ਦਾ ਜਿਹੜਾ ਸਵਾਲ ਸੀਗਾ ਕਿ ਕੀ ਇਹੋ ਜਿਹੇ ਵੇਲੇ ਚੁੱਪ ਰਹਿਣਾ ਮੁਨਾਸਿਬ ਹੁੰਦਾ ਹੈ? ਚੁੱਪ ਰਹਿਣਾ ਸੌਖੀ ਗੱਲ ਹੈ ਜਦੋਂ ਕੋਈ ਸਾਹਮਣੇ ਤੋਂ ਤੁਹਾਨੂੰ ਬਹੁਤ ਤੁਹਾਡੀ ਲੈਗ ਪੁਲਿੰਗ ਕਰ ਰਿਹਾ ਜਾਂ ਤੁਹਾਡੇ ਬਾਰੇ ਕੁਛ ਮਾੜਾ ਬਿਹੇਵ ਕਰ ਰਿਹਾ ਜਾਂ ਮਾੜਾ ਕੁਛ ਕਹਿ ਰਿਹਾ ਤੁਹਾਨੂੰ, ਤਾਂ ਉਸ ਸਮੇਂ ਚੁੱਪ ਰਹਿਣਾ ਕੋਈ ਸਮਝਦਾਰੀ ਹੁੰਦੀ ਹੈ? ਮਤਲਬ ਉਹਨਾਂ ਦਾ ਇਹ ਸਵਾਲ ਸੀਗਾ ਇਸ ਬਾਰੇ। ਤੇ ਅੱਜ ਆਪਾਂ ਕੁਛ ਗੱਲਾਂ silence ਬਾਰੇ, ਚੁੱਪ ਰਹਿਣ ਬਾਰੇ ਕਰਾਂਗੇ। ਸਭ ਤੋਂ ਵੱਡੀ ਗੱਲ ਤਾਂ ਇਹ ਕਹਾਵਤ ਆਪਾਂ ਸਾਰਿਆਂ ਨੇ ਸੁਣੀ ਹੋਣੀ ਹੈ, ਇਹ ਕਥਨ ਹੈ ਕਿ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਜਿੱਥੇ ਅਸੀਂ ਬੋਲ-ਬੋਲ ਕੇ, ਚੀਕ-ਚੀਕ ਕੇ, ਉੱਚੀ ਰੌਲਾ ਪਾ ਕੇ ਆਪਣੀ ਗੱਲ ਨਾ ਰੱਖ ਸਕਦੇ ਹੋਈਏ ਜਾਂ ਆਪਣੀ ਗੱਲ ਦਾ ਕੋਈ ਆਪਣੀ ਗੱਲ ਦੀ ਕੋਈ ਅਹਿਮੀਅਤ ਨਾ ਹੋਵੇ, ਵੈਲਿਊ ਨਾ ਕੋਈ ਕਰੇ ਆਪਣੀ ਗੱਲ ਦੀ ਉੱਚੀ ਬੋਲ ਕੇ, ਤਾਂ ਉਸ ਵੇਲੇ ਚੁੱਪ ਹੋ ਜਾਣਾ 100 ਟਾਈਮ ਬੈਟਰ ਹੁੰਦਾ ਉਸ ਬੋਲੇ ਜਾਣ ਨਾਲੋਂ। ਤੇ silence ਦੇ ਵਿੱਚ ਇੰਨੀ ਤਾਕਤ ਹੈ। Silence ਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਹੋ ਜਾਂਦੇ ਹਾਂ ਜਾਂ ਕੋਈ ਸਾਨੂੰ ਕਮਜ਼ੋਰ ਸਮਝ ਲੈਂਦਾ, ਜਦ ਕਿ ਸਾਇਲੈਂਟ ਰਹਿਣਾ ਕਿਸੇ ਇਹੋ ਜਿਹੀ ਔਖੀ ਸਿਚੁਏਸ਼ਨ 'ਚ ਜਿੱਥੇ ਤੁਸੀਂ ਬਹੁਤ ਕੁਛ ਬੋਲ ਕੇ ਸਹੀ ਤਰੀਕੇ ਆਪਣਾ ਪੱਖ ਰੱਖ ਸਕਦੇ ਹੋ, ਤੁਹਾਨੂੰ ਸਟਰੋਂਗ ਕਰਦਾ, ਤੁਹਾਡੇ ਸਟਰੋਂਗ ਹੋਣ ਦੀ ਨਿਸ਼ਾਨੀ ਹੈ। ਇਸ ਚੁੱਪ ਦੇ ਬਹੁਤ ਫਾਇਦੇ ਨੇ। ਬਜ਼ੁਰਗ ਔਰਤਾਂ ਕਈ ਵਾਰ ਆਮ ਹੀ ਘਰਾਂ ਦੇ ਵਿੱਚ ਗੱਲਾਂ ਕਰਦੀਆਂ, ਕਹਿ ਦਿੰਦੀਆਂ, ਇੱਕ ਚੁੱਪ 100 ਸੁੱਖ ਜਾਂ ਇੱਕ ਚੁੱਪ 100 ਨੂੰ ਹਰਾਵੇ। ਕਈ ਵਾਰ ਅਸੀਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਨਾ ਐਵੇਂ ਆਪਦੇ ਉੱਤੋਂ ਦੀ ਲੰਘਾ ਦਿੰਦੇ ਹਾਂ ਵੀ ਇਹ ਤਾਂ ਚੱਲ ਇਹਨਾਂ ਦੀ ਤਾਂ ਆਦਤ ਐ, ਐਂ ਕਹਿੰਦੇ ਰਹਿੰਦੇ ਆ, ਇਹ ਬਜ਼ੁਰਗ ਹੁੰਦੇ ਆ, ਇਹ ਹੋਰ ਤਰ੍ਹਾਂ ਨਾਲ ਸੋਚਦੇ ਆ, ਅੱਜ ਦਾ ਜ਼ਮਾਨਾ ਹੋਰ ਆ। ਪਰ ਜੇ ਅਸੀਂ ਧਿਆਨ ਨਾਲ ਸੋਚੀਏ, ਅੰਤਰ ਧਿਆਨ ਹੋ ਗਏ, ਅੰਤਰ ਮਨ ਨਾਲ ਅਸੀਂ ਸੋਚੀਏ ਕਿ ਚੁੱਪ ਦੀ ਆਪਣੇ ਆਪ ਦੇ ਵਿੱਚ ਇੰਨੀ ਵੱਡੀ ਉਹਦੀ ਸਮਰੱਥਾ ਹੈਗੀ ਹੈ ਨਾ ਚੁੱਪ ਦੇ ਕੋਲ, ਕਿ ਤੁਸੀਂ ਅੱਗੇ ਕਿਸੇ ਵੀ ਬਹੁਤ ਬੋਲਣ ਵਾਲੇ ਬੰਦੇ ਨੂੰ ਜਾਂ ਆਪਣੇ ਆਪ ਨੂੰ ਬਹੁਤ ਸਮਝਣ ਵਾਲੇ ਇਨਸਾਨ ਨੂੰ ਅਸੀਂ ਸੋਚਣ ਤੇ ਮਜਬੂਰ ਕਰ ਸਕਦੇ ਹਾਂ। ਚੁੱਪ ਦਾ ਇੰਨਾ ਫਾਇਦਾ। ਕਈ ਕੰਮਾਂ ਦੇ ਵਿੱਚ ਬਹੁਤੇ ਬੋਲਣ ਵਾਲੇ ਜਿਹੜੇ ਲੋਕ ਹੁੰਦੇ ਆ, ਬੋਲ-ਬੋਲ ਕੇ ਆਪਣੀਆਂ ਪਲੈਨਿੰਗਸ ਜਾਂ ਆਪਣੇ ਜੋ ਵੀ ਅੱਗੇ ਆਉਣ ਵਾਲਾ ਉਹਨਾਂ ਦਾ ਹੈਗਾ, ਜੋ ਸੋਚਿਆ ਹੋਇਆ ਕਿਸੇ ਵੀ ਕੰਮ ਨੂੰ ਲੈ ਕੇ, ਤਾਂ ਉਹ ਜ਼ਾਹਰ ਕਰ ਦਿੰਦੇ ਆ। ਤੇ ਇਹਦੇ ਵਿੱਚੋਂ ਹੀ ਜਿਹੜੇ ਸਾਡੇ ਵਿਰੋਧੀ ਹੁੰਦੇ ਆ ਜਾਂ ਸਾਡੇ ਅਗੇਂਸਟ ਜਾਂ ਕੰਪੀਟੀਟਰ ਕਹਿ ਲਓ, ਉਹਦੇ ਚੋਂ ਕੁਛ ਨਾ ਕੁਛ ਲੱਭ ਲੈਂਦੇ ਆ ਤੇ ਆਪਦੇ ਲਈ ਉਹ ਵਰਤ ਜਾਂਦੇ ਆ।
ਸਾਇਲੈਂਟ ਰਹਿਣ ਦਾ ਇਹ ਵੀ ਇੱਕ ਫਾਇਦਾ ਕਿ ਆਪਣੇ ਗੋਲ, ਆਪਣੀਆਂ ਕੋਈ ਵੀ ਫਿਊਚਰ ਪਲੈਨਿੰਗਸ ਜਾਂ ਕੁਛ ਵੀ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਕਰ ਰਹੇ ਹੋ ਜਾਂ ਕਿੱਦਾਂ, ਤਾਂ ਉੱਥੇ ਇਹ ਗੱਲਾਂ ਬਹੁਤ ਮਹੱਤਵ ਰੱਖਦੀਆਂ ਜਦੋਂ ਅਸੀਂ ਚੁੱਪ ਰਹਿੰਦੇ ਹਾਂ। ਕਈ ਲੋਕ ਇਸ ਨੂੰ ਚਲਾਕੀ ਨਾਲ ਜੋੜਦੇ ਆ ਕਿ ਫਲਾਨਾ ਬੰਦਾ ਤਾਂ ਬਹੁਤ ਚਲਾਕ ਆ, ਆਪਣੀ ਗੱਲ ਨਹੀਂ ਕਰਦਾ। ਇਹ ਵੀ ਨਹੀਂ, ਜਿੱਥੇ ਤੁਹਾਡੀ ਰਾਏ ਮੰਗੀ ਜਾਂਦੀ ਹੈ, ਜਿੱਥੇ ਸਾਡੀ ਰਾਏ ਮੰਗੀ ਜਾਂਦੀ ਹੈ, ਸਾਨੂੰ ਸ਼ਾਮਲ ਕੀਤਾ ਜਾਂਦਾ, ਸਾਡੇ ਵਿਊ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉੱਥੇ ਸਾਨੂੰ ਆਪਣੀ ਗੱਲ ਜ਼ਰੂਰ ਰੱਖਣੀ ਚਾਹੀਦੀ ਆ। ਜੇ ਕੋਈ ਸਾਨੂੰ ਪੁੱਛੇ ਕਿ ਇਸ ਕੰਮ ਬਾਰੇ ਜਾਂ ਇਸ ਸਮੇਂ ਇਸ ਚੀਜ਼ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਮੰਨਣਾ, ਤਾਂ ਉੱਥੇ ਸਾਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਉੱਥੇ ਚੁੱਪ ਰਹਿਣਾ ਬੇਵਕੂਫੀ ਲੱਗਦਾ। ਪਰ ਚੁੱਪ ਦੀ ਜਿਹੜੀ ਆਪਣੀ ਅਹਿਮੀਅਤ ਆ ਕਿ ਕਿੱਥੇ ਤੁਸੀਂ ਚੁੱਪ ਰਹਿਣਾ, ਕਿੱਥੇ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਨੂੰ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਤੀਸ ਮਾਰ ਖਾਂ ਸਮਝਦੇ ਆ, ਉੱਥੇ ਸਾਇਲੈਂਟ ਰਹਿ ਕੇ ਤੁਸੀਂ ਉਹਨਾਂ ਨੂੰ ਜ਼ੀਰੋ ਕਰ ਸਕਦੇ ਆ। ਕਿਉਂਕਿ ਕਈਆਂ ਨੂੰ ਇਹ ਬਹੁਤ ਵੱਡਾ ਭਰਮ ਹੁੰਦਾ ਕਿ ਸਾਨੂੰ ਬੜਾ ਅਸੀਂ ਹਾਜ਼ਰ ਜਵਾਬ ਹਾਂ, ਅਸੀਂ ਗੱਲ ਭੁੰਜੇ ਨਹੀਂ ਡਿੱਗਣ ਦਿੰਦੇ, ਜਾਂ ਕਹਿ ਲਓ ਕਿ ਅਸੀਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੇ, ਸਾਨੂੰ ਜੋ ਮਰਜ਼ੀ ਕਹੀ ਜਾਵੇ, ਅਸੀਂ ਆਪਣੀਆਂ ਦਲੀਲਾਂ ਨਾਲ, ਆਪਣੀਆਂ ਝੂਠੀਆਂ ਸੱਚੀਆਂ ਕਹਿ ਕਹਿ ਕੇ ਅਸੀਂ ਅਗਲੇ ਨੂੰ ਆਪਦੀ ਗੱਲ ਮਨਵਾ ਲੈਣੀ ਹੈ ਜਾਂ ਆਪਦਾ ਪਾਸਾ ਅਸੀਂ ਭਾਰਾ ਕਰ ਲੈਣਾ। ਪਰ ਇਹ ਉਹਨਾਂ ਦਾ ਇੱਕ ਵਹਿਮ ਹੀ ਹੁੰਦਾ। ਜਿਸ ਬੰਦੇ ਕੋਲ silence ਹੈਗੀ ਹੈ, ਜਿਸ ਬੰਦੇ ਨੂੰ ਚੁੱਪ ਰਹਿਣਾ ਆ ਗਿਆ, ਆਬਜ਼ਰਵ ਕਰਨਾ ਆ ਗਿਆ ਚੀਜ਼ਾਂ ਨੂੰ, ਤਾਂ ਉਹਦੇ ਤੋਂ ਵੱਡਾ ਬਹਾਦਰ ਕੋਈ ਨਹੀਂ, ਉਹਦੇ ਤੋਂ ਵੱਡਾ ਸਮਝਦਾਰ ਕੋਈ ਨਹੀਂ, ਕਿਉਂਕਿ ਚੁੱਪ ਰਹਿਣ ਦੇ ਵਿੱਚ ਬੰਦੇ ਦੀ ਬਹੁਤ ਤਾਕਤ ਲੱਗਦੀ। Silence ਦਾ ਆਪਣਾ ਮਜ਼ਾ ਹੈ। ਇਹ ਸਟਰੋਂਗ ਲੋਕਾਂ ਦੇ ਹਿੱਸੇ ਆਈ ਹੋਈ ਚੀਜ਼ ਹੈ। ਜਦੋਂ ਅਸੀਂ ਆਪਣੀ ਮਰਜ਼ੀ 'ਚ, ਆਪਣੀ ਮੌਜ 'ਚ ਹੁੰਦੇ ਹਾਂ, ਆਪਣੀ silence ਨੂੰ ਇੰਜੋਏ ਕਰਦੇ ਹਾਂ, ਤੇ ਸਾਡੇ ਵਰਗਾ ਸ਼ਹਿਨਸ਼ਾਹ ਕੋਈ ਨਹੀਂ ਹੁੰਦਾ। ਕਿਉਂਕਿ ਫਾਲਤੂ ਦੀ ਭੀੜ 'ਚ, ਫਾਲਤੂ ਦੀਆਂ ਬਹਿਸਾਂ 'ਚ ਜਦੋਂ ਅਸੀਂ ਸ਼ਾਮਲ ਹੁੰਦੇ ਹਾਂ, ਤਾਂ ਅਸੀਂ ਆਪਦਾ ਇੱਕ ਤਰ੍ਹਾਂ ਦਾ ਪੀਸ ਆਫ ਮਾਈਂਡ ਗਵਾ ਦਿੰਦੇ ਹਾਂ, ਜਦ ਕਿ ਓਨੇ ਸਮੇਂ 'ਚ ਅਸੀਂ ਬਹੁਤ ਹੋਰ ਉਸਾਰੂ ਕੰਮ ਕੋਈ ਕਰ ਸਕਦੇ ਸੀ, ਕੋਈ ਪ੍ਰੋਡਕਟਿਵ ਕੰਮ ਕਰ ਸਕਦੇ ਸੀ, ਕੋਈ ਆਪਣੀਆਂ ਨਵੀਆਂ ਪਲੈਨਿੰਗ ਕਰ ਸਕਦੇ ਸੀ ਆਪਣੇ ਫਿਊਚਰ ਨੂੰ ਲੈ ਕੇ, ਜੋ ਕੁਛ ਵੀ ਅਸੀਂ ਪਲਾਨ ਕੀਤਾ ਜਾਂ ਜਿਵੇਂ ਵੀ ਅਸੀਂ ਆਪਣਾ ਪ੍ਰੈਜ਼ੈਂਟ ਜਿਉਂਦੇ ਹਾਂ, ਵਧੀਆ ਸੋਹਣੀ ਜ਼ਿੰਦਗੀ, ਰੋਜ਼ ਦਾ ਆਪਣਾ ਰੂਟੀਨ ਹੁੰਦਾ, ਰੋਜ਼ ਦੇ ਆਪਣੇ ਕੰਮਕਾਰ ਹੁੰਦੇ ਆ, ਉਹਨਾਂ ਨੂੰ ਕਰਦੇ ਹਾਂ, ਤਾਂ ਫਿਰ ਸਾਨੂੰ ਪਛਤਾਵਾ ਹੁੰਦਾ ਕਿ ਬੇਕਾਰ ਉਹਨਾਂ ਦੀ ਗੱਲ 'ਚ ਅਸੀਂ ਉਲਝੇ, ਬੇਕਾਰ ਹੀ ਅਸੀਂ ਵਿੱਚ ਆਪਣਾ ਪੱਖ ਰੱਖਿਆ, ਸਾਨੂੰ ਚੁੱਪ ਰਹਿਣਾ ਚਾਹੀਦਾ ਸੀ। ਕਈ ਵਾਰ ਇਹੋ ਜਿਹੇ ਪਛਤਾਵੇ ਸਾਡੇ ਕੋਲ ਹੁੰਦੇ ਆ। ਸੋ ਇਸ ਚੀਜ਼ ਦੀ ਤਿਆਰੀ ਅਸੀਂ ਮੈਂਟਲੀ ਪਹਿਲਾਂ ਹੀ ਕਰਨੀ। ਜਦੋਂ ਵੀ ਕਿਤੇ ਸਾਨੂੰ ਅਜਿਹੇ ਥਾਂ 'ਤੇ ਜਾਣ ਦਾ ਮੌਕਾ ਮਿਲੇ ਜਾਂ ਅਜਿਹੀ ਸਿਚੁਏਸ਼ਨ ਦਾ ਸਾਹਮਣਾ ਕਰਨ ਦਾ ਮੌਕਾ ਮਿਲੇ, ਤਾਂ ਆਪਣੇ ਆਪ ਨੂੰ ਪਹਿਲਾਂ ਇਹ ਸਿਖਾਉਣਾ ਕਿ ਤੁਸੀਂ ਉੱਥੇ ਬਹੁਤ ਘੱਟ ਬੋਲਣਾ, ਤੁਸੀਂ ਆਪਦਾ ਪੱਖ ਉਦੋਂ ਹੀ ਰੱਖਣਾ ਜਦੋਂ ਤੁਹਾਡੇ ਕੋਲੋਂ ਪੁੱਛਿਆ ਜਾਵੇ। ਅਦਰਵਾਈਜ਼ ਤੁਸੀਂ ਹਰ ਇੱਕ ਚੀਜ਼ ਨੂੰ ਦੇਖਣਾ, ਆਪਦੇ ਨਜ਼ਰੀਏ ਤੋਂ ਉਹਨੂੰ ਪਰਖਣਾ।
ਇਹ ਹੈਗੇ ਆ ਫਾਇਦੇ ਚੁੱਪ ਰਹਿਣ ਦੇ। ਤੇ ਉਹਨਾਂ ਲੋਕਾਂ ਨੂੰ ਜਾਂ ਜਿਨ੍ਹਾਂ ਦਾ ਇਹ ਸਵਾਲ ਸੀਗਾ ਕਿ ਇਸ ਤਰ੍ਹਾਂ ਕਿਵੇਂ ਚੁੱਪ ਰਹਿ ਸਕਦੇ ਹਾਂ, ਤਾਂ ਉਹ ਆਪਣੇ ਆਪ ਨੂੰ ਇੱਕ ਹੋਰ ਸਵਾਲ ਕਰਨ ਕਿ ਫਿਰ ਉੱਥੇ ਬੋਲਣ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਜਦੋਂ ਤੁਸੀਂ ਆਪਦੀ ਭੜਾਸ ਕੱਢ ਲਈ। ਮੰਨ ਲਓ ਕੋਈ ਆਪਣੇ ਨਾਲ ਕਿਸੇ ਗੱਲ ਤੋਂ ਖਾਰ ਖਾਂਦਾ, ਸਿੱਧੇ ਰੂਪ 'ਚ ਆਪਾਂ ਨੂੰ ਬੋਲਦਾ, ਆਪਣੇ ਸਾਹਮਣੇ ਕੋਈ ਖਰੀਆਂ ਖਰੀਆਂ ਸੁਣਾਉਂਦਾ ਜਾਂ ਵਿਅੰਗਾਤਮਕ ਰੂਪ 'ਚ ਸਾਨੂੰ ਚੋਭਾਂ ਜਿਹੀਆਂ ਕੋਈ ਲਾਉਂਦਾ, ਤੇ ਤੁਸੀਂ ਵੀ ਉਹਦੀ ਬਰਾਬਰੀ ਕਰ ਲਈ, ਉਹਨੂੰ ਉਸੇ ਰੂਪ 'ਚ ਜਵਾਬ ਦੇ ਤੇ ਉਵੇਂ ਤੁਸੀਂ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਗੱਲ ਦੇ ਵਿੱਚ ਵਜ਼ਨ ਕੋਈ ਰਹਿ ਨਹੀਂ ਜਾਂਦਾ, ਤਾਂ ਸਾਹਮਣੇ ਵਾਲੇ 'ਤੇ ਵੀ ਕੋਈ ਮਾਨਸਿਕ ਜਾਂ ਇਮੋਸ਼ਨਲੀ ਕੋਈ ਬੋਝ ਨਹੀਂ ਪੈਂਦਾ। ਉਹਨੂੰ ਲੱਗਦਾ ਕਿ ਬਸ ਮੈਂ ਦੋ ਕਹੀਆਂ ਤੇ ਦੋ ਨੇ ਸੁਣਾਤੀਆਂ ਗੱਲ ਬਰਾਬਰ। ਇਮੋਸ਼ਨਲੀ ਸਟਰੋਂਗ ਹੁੰਦੇ ਹਾਂ ਅਸੀਂ ਜਦੋਂ ਚੁੱਪ ਰਹਿੰਦੇ ਹਾਂ, ਉਦੋਂ ਸਾਨੂੰ ਆਪਣੀ ਸਟਰੈਂਥ ਦਾ ਪਤਾ ਲੱਗਦਾ ਕਿ ਹਾਂ ਵਾਕਿਆ ਹੀ ਇੱਥੇ ਜੇ ਮੈਂ ਬੋਲਦਾ ਜਾਂ ਬੋਲਦੀ ਤਾਂ ਸ਼ਾਇਦ ਉੱਥੇ ਆਹ ਹੋ ਸਕਦਾ ਸੀ, ਤੇ thank God ਕਿ ਮੈਂ ਆਪਣੇ ਆਪ ਨੂੰ ਇੰਨਾ ਤਵਾਜ਼ਨ 'ਚ ਰੱਖਿਆ ਕਿ ਮੈਂ ਉਸ ਵੇਲੇ ਆਪਣੇ ਆਪ ਨੂੰ ਸਾਇਲੈਂਟ ਰੱਖਿਆ, ਚੁੱਪ ਰੱਖਿਆ ਤੇ ਚਲੋ ਜਿਹੜੀ ਗੱਲ ਸੀਗੀ ਉੱਥੇ ਹੀ ਰਫਾ ਦਫਾ ਹੋ ਗਈ, ਖਤਮ ਹੋ ਗਈ। ਸੋ ਹੋਰ ਬਹੁਤ ਗੱਲਾਂ ਨੇ ਚੁੱਪ ਨੂੰ ਲੈ ਕੇ ਇਹਦੇ ਬਾਰੇ, ਕਿਉਂਕਿ ਆਪਾਂ ਬਹੁਤ ਬੋਲਦੇ ਹਾਂ, ਦਿਨ ਭਰ ਅਸੀਂ ਬਹੁਤ ਬੋਲਦੇ ਹਾਂ ਨਾ, ਲੋਕਾਂ ਨਾਲ ਵੀ ਸਾਡਾ ਵਾਹ ਵਾਸਤਾ ਹੁੰਦਾ ਹੈ ਨਾ, ਸਾਡਾ ਕੋਈ ਲੈਣ ਦੇਣ, ਸਾਡੇ ਰਿਸ਼ਤੇ ਨਾਤੇ ਆ, ਅਸੀਂ ਬਹੁਤ ਗੱਲਾਂ ਕਰਦੇ ਹਾਂ, ਪਰ ਅਸੀਂ ਚੁੱਪ ਰਹਿ ਕੇ, ਸਾਇਲੈਂਟ ਰਹਿ ਕੇ ਆਪਣੇ ਆਪ ਨੂੰ ਸਮਾਂ ਘੱਟ ਦਿੰਦੇ ਹਾਂ। ਇਸ ਚੁੱਪ ਦੇ ਵਿੱਚ, ਇਸ silence ਦੇ ਵਿੱਚ ਇੰਨਾ ਕੁਛ ਪਿਆ ਜਿਹੜਾ ਅਸੀਂ ਐਵੇਂ ਫਾਲਤੂ ਦਾ ਬੋਲ ਬੋਲ ਕੇ ਗਵਾ ਲਿਆ ਹੁੰਦਾ। ਸਾਡੀ ਚੁੱਪ ਸਾਨੂੰ ਨਵੀਆਂ ਪਲੈਨਿੰਗਸ ਦਿੰਦੀ ਹੈ, ਸਾਡੀ ਚੁੱਪ ਹੈ ਜਿਹੜੀ ਉਹ ਰਿਸ਼ਤੇ ਨੂੰ ਸਵਾਰਦੀ ਹੈ, ਸਾਡੀ ਚੁੱਪ ਸਾਨੂੰ ਕਦਰਾਂ ਕੀਮਤਾਂ ਸਿਖਾਉਂਦੀ ਹੈ, ਸਾਡੀ ਚੁੱਪ ਹਰ ਇੱਕ ਉਲਾਂਭੇ ਤੋਂ ਸਾਨੂੰ ਦੂਰ ਲੈ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਚੁੱਪ ਰਹਿੰਦੇ ਹਾਂ ਨਾ, ਸਾਨੂੰ ਸੋਚਣ ਦਾ ਹੋਰ ਮੌਕਾ ਮਿਲਦਾ। ਜਦੋਂ ਅਸੀਂ ਗੱਲ ਕਹਿ ਕੇ ਬਾਹਰ ਕੱਢ ਹੀ ਦਿੱਤੀ ਤਾਂ ਫਿਰ ਕੋਈ ਉਹਦਾ ਅਰਥ ਨਹੀਂ ਰਹਿ ਜਾਂਦਾ। ਸਾਡੀ ਜਿਹੜੀ ਚੁੱਪ ਹੈ ਨਾ, ਉਹ ਸਾਨੂੰ ਵਾਰ-ਵਾਰ ਖੰਗਾਲਦੀ ਹੈ, ਸਾਡੇ ਅੰਦਰੋਂ ਸਾਨੂੰ ਸਵਾਲ ਕਰਦੀ ਹੈ। ਅਸੀਂ ਉਸ ਚੁੱਪ 'ਚ ਹੀ ਉਸ ਸਵਾਲਾਂ ਦੇ ਜਵਾਬ ਦਿੰਦੇ ਹਾਂ ਤੇ ਬਾਹਰ ਤਾਂ ਕੁਛ ਵਾਪਰ ਨਹੀਂ ਰਿਹਾ ਹੁੰਦਾ, ਬਾਹਰ ਸਿਚੁਏਸ਼ਨ ਉਵੇਂ ਹੀ ਰਹਿੰਦੀ ਹੈ, ਸਾਡਾ ਕੋਈ ਰਿਸ਼ਤਾ ਖਰਾਬ ਨਹੀਂ ਹੁੰਦਾ, ਸਾਡੇ ਕੋਈ ਨੰਬਰ ਨਹੀਂ ਕੱਟੇ ਜਾਂਦੇ, ਬਲਕਿ ਅਸੀਂ ਸਟਰੋਂਗ ਹੁੰਦੇ ਹਾਂ। ਬਹੁਤ ਸਾਰੇ ਫਾਇਦੇ ਆ ਇਸ ਚੁੱਪ ਦੇ। ਹਾਂ, ਗੌਸਿਪ ਕਰੋ, ਆਪਦੇ ਦੋਸਤਾਂ ਮਿੱਤਰਾਂ 'ਚ ਬੈਠੋ, ਗੱਪਾਂ ਮਾਰੋ, ਦੋ ਸੁਣ ਲਓ, ਦੋ ਕਹਿ ਲਓ, ਠਹਾਕੇ ਲਾ ਲਓ, ਗੱਲ ਵੱਖਰੀ ਹੈ। ਪਰ ਕਈ ਵਾਰ ਮਸਲਾ ਗੰਭੀਰ ਹੁੰਦਾ ਹੈ, ਇੱਦਾਂ ਦੀਆਂ ਸਿਚੁਏਸ਼ਨਸ ਅਕਸਰ ਹੀ ਆ ਜਾਂਦੀਆਂ, ਜਾਂ ਘਰ ਪਰਿਵਾਰਾਂ ਦੇ ਵਿੱਚ ਵੀ ਲੈ ਕੇ, ਮੰਨ ਲਓ ਸੱਸ ਨੂੰਹ ਦੇ ਹੀ ਝਗੜੇ ਹੈ, ਜਾਂ ਹਸਬੈਂਡ ਵਾਈਫ ਦਾ ਕੋਈ ਆਪਸੀ ਕੋਈ ਮਸਲਾ ਹੈਗਾ, ਜਾਂ ਦਰਾਣੀ ਜਠਾਣੀ ਦਾ ਕਹਿ ਲਓ, ਨਣਦ ਭਰਜਾਈ ਦਾ ਕਹਿ ਲਓ, ਹੈ ਨਾ। ਜੇ ਆਪਾਂ ਘਰੇਲੂ ਤੌਰ 'ਤੇ ਦੇਖੀਏ, ਚਲੋ ਸਮਾਜ ਦੇ ਵਿੱਚ ਤਾਂ ਹੋਰ ਵੀ ਬਹੁਤ ਮਸਲੇ ਹੁੰਦੇ ਨੇ, ਉਸ ਵੇਲੇ ਬੇਸ਼ੱਕ ਤੁਸੀਂ ਸਹੀ ਹੋ, ਤਾਂ ਤੁਸੀਂ ਫੇਰ ਵੀ ਆਪਣੇ ਆਪ ਨੂੰ ਉਸ ਟਾਈਮ ਉਸ ਸਿਚੁਏਸ਼ਨ ਚੋਂ ਬਾਹਰ ਕੱਢਣ ਲਈ ਜਾਂ ਉਹਦੇ ਬਾਰੇ ਹੋਰ ਸੋਚਣ ਲਈ ਸਾਇਲੈਂਟ ਰਹਿਣਾ, ਇਹ ਸਭ ਤੋਂ ਵੱਡੀ ਮੈਡੀਸਨ ਹੈ ਆਪਣੇ ਆਪ ਲਈ, ਆਪਣੇ ਆਪ ਨੂੰ ਕੂਲ ਕਾਮ ਰੱਖਣ ਲਈ। ਕਿਉਂਕਿ ਗੁੱਸਾ ਤਾਂ ਇਹੋ ਜਿਹੀ ਚੀਜ਼ ਆ ਕਿ ਇਹਨੇ ਬਲਾਸਟ ਹੀ ਕਰਨਾ ਹੁੰਦਾ। ਜਿੰਨੀ ਜਲਦੀ ਤੁਸੀਂ ਰਿਐਕਟ ਕਰਦੇ ਹੋ, ਗੁੱਸੇ 'ਚ ਆਉਂਦੇ ਹੋ, ਤਾਂ ਉਨੇ ਹੀ ਤੁਸੀਂ ਆਪਣੇ ਆਪ ਨੂੰ ਸਮਝਾਓ ਕਿ ਭਾਈ ਤੂੰ ਬਹੁਤ ਕਮਜ਼ੋਰ ਆ, ਤੂੰ ਬਹੁਤ ਵੀਕ ਆ, ਤੂੰ ਇੰਨੀ ਛੇਤੀ ਰਿਐਕਟ ਕਰਤਾ। ਸਟਰੋਂਗ ਲੋਕ ਹੁੰਦੇ ਆ ਜਿਹੜੇ, ਸਮਝਦਾਰ ਲੋਕ ਹੁੰਦੇ, ਉਹ ਕਦੇ ਵੀ ਛੇਤੀ ਰਿਐਕਟ ਨਹੀਂ ਕਰਦੇ। ਉਹਨਾਂ ਗੱਲਾਂ ਦਾ ਆਪਣੇ ਅੰਦਰ ਲੇਖਾ ਜੋਖਾ ਕਰਦੇ ਆ, ਆਪਣੀ silence ਨਾਲ ਆਪਦੇ ਸਵਾਲ ਕਰਦੇ ਆ, ਤਾਂ ਜਾ ਕੇ ਕਿਤੇ ਕਿਸੇ ਨਤੀਜੇ ਤੇ ਪਹੁੰਚਦੇ ਆ। ਜਿਹੜੀ ਕਾਹਲ ਹੁੰਦੀ ਆ, ਇਹ ਬਹੁਤ ਸਾਰੇ ਕੰਮ ਖਰਾਬ ਕਰ ਦਿੰਦੀ ਹੈ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਆਪਣੇ ਆਪ ਦੀ ਚੁੱਪ ਨੂੰ ਲੈ ਕੇ। ਤੇ ਜਿੰਨਾ ਕੁਛ ਤੁਹਾਡੀ ਚੁੱਪ ਤੁਹਾਨੂੰ ਸਿਖਾਉਂਦੀ ਹੈ, ਸਾਡੀ ਚੁੱਪ ਸਾਨੂੰ ਸਿਖਾਉਂਦੀ ਹੈ, ਓਨਾ ਕੁਛ ਸਾਨੂੰ ਕਿਸੇ ਦਾ ਬੋਲਿਆ ਹੋਇਆ ਨਹੀਂ ਸਿਖਾ ਸਕਦਾ। ਕਿਉਂਕਿ ਕਿਸੇ ਨੇ ਕੋਈ ਗੱਲ ਕਹੀ, ਅਸੀਂ ਕਿਸੇ ਦੇ ਮੂੰਹੋਂ ਕੋਈ ਗੱਲ ਸੁਣੀ, ਫਿਰ ਸਾਨੂੰ ਆਪਦੇ ਆਪ ਨਾਲ ਦੋ ਚਾਰ ਹੋਣਾ ਪੈਂਦਾ ਉਹਨਾਂ ਗੱਲਾਂ ਨੂੰ ਲੈ ਕੇ। ਤੇ ਇਹ ਚੁੱਪ ਹੀ ਹੁੰਦੀ ਹੈ ਜਿਹੜੀ ਸਾਡੇ 100 ਮਸਲੇ ਹੱਲ ਕਰ ਦਿੰਦੀ ਹੈ। ਸਾਨੂੰ ਨਾ ਔਖੀਆਂ ਲੱਗਦੀਆਂ, ਇਹੋ ਜਿਹੀ ਕੋਈ ਆਪਾਂ ਨੂੰ ਸਲਾਹ ਦਿੰਦਾ ਤੇ ਆਪਾਂ ਕਹਿੰਦੇ ਵੀ ਇਹ ਵੀ ਕੋਈ ਗੱਲ ਹੈ, ਲੈ ਕੇ ਚੁੱਪ ਰਹੋ, ਬੋਲੋ ਨਾ, ਕੋਈ ਤੁਹਾਨੂੰ ਕੁਛ ਵੀ ਕਹੀ ਜਾਵੇ ਤੇ ਤੁਸੀਂ ਚੁੱਪ ਰਹੋ। ਤੇ ਤੁਸੀਂ ਫਿਰ ਜਵਾਬ ਦੇ ਕੇ ਦੇਖੋ, ਲੜ ਕੇ ਦੇਖੋ, ਬੋਲ ਕੇ ਦੇਖੋ, ਉਹਦਾ ਕੀ ਫਾਇਦਾ ਹੁੰਦਾ, ਉਹਦੇ 'ਚੋਂ ਤੁਹਾਨੂੰ ਕੀ ਮਿਲਦਾ, ਸਾਨੂੰ ਕੀ ਮਿਲਦਾ। ਇਹ ਗੱਲਾਂ ਸਾਰੀਆਂ ਆਪਣੀ ਜ਼ਿੰਦਗੀ ਦੇ ਤਜਰਬਿਆਂ 'ਚੋਂ ਹੀ ਨਿਕਲਦੀਆਂ। ਜਦੋਂ ਵੀ ਕਿਤੇ ਅਸੀਂ ਬੋਲੇ ਹਾਂ, ਜ਼ਿਆਦਾ ਬੋਲੇ ਹਾਂ, ਤਾਂ ਅਸੀਂ ਪਛਤਾਏ ਹਾਂ। ਸਾਡੇ ਚੋਂ ਕਿੰਨੇ ਆ ਜਿਹੜੇ ਬਾਅਦ 'ਚ ਇਸ ਗੱਲ ਨੂੰ ਰਿਅਲਾਈਜ਼ ਕਰਦੇ ਆ ਕਿ ਮੈਂ ਉੱਥੇ ਐਵੇਂ ਹੀ ਆਹ ਗੱਲ ਕੀਤੀ, ਮੈਨੂੰ ਉੱਥੇ ਆਹ ਨਹੀਂ ਕਹਿਣਾ ਚਾਹੀਦਾ ਸੀ, ਇਹਦੇ ਨਾਲ ਤਾਂ ਆਹ ਕੰਮ ਖਰਾਬ ਹੋ ਗਿਆ ਯਾਰ, ਇਹਦੇ ਨਾਲੋਂ ਤਾਂ ਮੈਂ ਪਹਿਲਾਂ ਬੈਟਰ ਸੀ। ਜਦੋਂ ਮੈਂ ਚੁੱਪ ਸੀ, ਮੈਂ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ ਜਾਂ ਕਰ ਰਹੀ ਸੀ, ਤਾਂ ਮੈਂ ਕਿੰਨਾ ਸੋਹਣਾ ਸੋਚਿਆ ਸੀ, ਕਿੰਨਾ ਸੋਹਣਾ ਸਾਰਾ ਉਲੀਕਿਆ ਸੀ ਕਿ ਚਲੋ ਇਹੋ ਜਿਹੀ ਸਿਚੁਏਸ਼ਨ 'ਚ ਆਪਾਂ ਆਹ ਕਰਾਂਗੇ, ਉਹ ਕਰਾਂਗੇ, ਪਰ ਮੈਂ ਗਲਤੀ ਕਰਤੀ ਕਿ ਮੈਂ ਉੱਥੇ ਬੋਲ ਕੇ ਜਵਾਬ ਦੇ ਦਿੱਤਾ, ਮੈਨੂੰ ਮੂੰਹੋਂ ਨਹੀਂ ਬੋਲਣਾ ਚਾਹੀਦਾ ਸੀ। ਸਾਇਲੈਂਟ ਰਹਿਣ ਦੀ ਆਦਤ ਪਾਈਏ, ਸਾਇਲੈਂਟ ਹੋਣਾ ਸਿੱਖੀਏ, ਇਹ ਸਾਡੀ ਆਪਣੀ ਬੈਟਰਮੈਂਟ ਲਈ ਜ਼ਰੂਰੀ ਹੈ। ਇਹਦੇ ਨਾਲ ਕਿਸੇ ਦਾ ਕੋਈ ਫਾਇਦਾ ਨਹੀਂ ਹੋਣ ਲੱਗਾ, ਸਾਡੇ ਵਾਸਤੇ ਇਹ ਸਹੀ ਹੈ। ਸੋ ਅਸੀਂ ਬਹੁਤ ਸ਼ੋਰ ਪੈਦਾ ਕਰ ਲਿਆ, ਬਹੁਤ ਅਸੀਂ ਲੜ ਲਏ ਦੁਨੀਆ ਨਾਲ, ਬਹੁਤ ਜਵਾਬ ਦੇਤੇ, ਹੁਣ ਅਸੀਂ ਚੁੱਪ ਹੋਈਏ। ਅਸੀਂ ਆਪਣੇ ਆਪ ਨੂੰ ਕਹੀਏ ਕਿ ਦੁਨੀਆ ਜੋ ਮਰਜ਼ੀ ਕਰੇ, ਜੋ ਮਰਜ਼ੀ ਕਹੇ, ਮੈਂ ਰਿਐਕਟ ਨਹੀਂ ਕਰਨਾ। ਮੈਂ ਆਪਣੇ ਆਪ ਨਾਲ ਸਹੀ ਹਾਂ, ਮੈਂ ਆਪਦੀਆਂ ਨਜ਼ਰਾਂ 'ਚ ਸਹੀ ਹਾਂ। ਮੇਰੀ ਚੁੱਪ ਨੇ ਮੈਨੂੰ ਬਹੁਤ ਕੁਛ ਦਿੱਤਾ ਤੇ ਅੱਗੇ ਵੀ ਮੈਂ ਇਸੇ ਤਰ੍ਹਾਂ ਚੱਲਣਾ।
ਫਿਰ ਦੇਖਿਓ ਜ਼ਿੰਦਗੀ ਕਿੰਨੀ ਸੋਹਣੀ ਲੱਗਦੀ ਆ, ਤੁਹਾਡੇ ਰਾਹ ਕਿੰਨੇ ਆਸਾਨ ਹੋ ਜਾਣਗੇ। ਅੱਜ ਦੀ ਗੱਲਬਾਤ ਇੰਨੀ ਕੁ, ਫਿਰ ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ।